ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ। निकलो बाहर मकानों से, जंग लड़ो बेईमानों से। निकलो बाहर मकानों से, जंग लड़ो बेईमानों से। ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ।
ਪੁੱਛ ਬਾਈਟ ਕਰ।
जंग लड़ो बेईमानों से,
निकलो बाहर मकानों से,
जंग लड़ो बेईमानों से।
ਜੈ ਭੀਮ, ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ, ਜੈ ਭਾਰਤ।
OBC ਦੀ ਗਿਣਤੀ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
OBC ਦੀ ਗਿਣਤੀ ਜਾਰੀ।
ਤੁਸੀਂ ਆਪਣੇ ਵੱਲੋਂ ਕਰੋ, ਮੈਂ ਅੱਗੇ ਹੋ ਜਾਣਾ, ਮੈਨੂੰ ਕੋਈ ਪ੍ਰੋਬਲਮ ਨਹੀਂ। Thank you. Photo ਆਣੀ ਚਾਹੀਦੀ ਸਾਰਿਆਂ ਨੂੰ।
ਮਿਲ ਜੂਗੀ।
ਇੱਧਰ ਦੇਖੋ, ਇੱਧਰ।
ਅਸ਼ੋਕ ਗਿੱਲ ਹੈ।
ਅੱਜ ਕਾਰਨ ਕੀ ਹੈ ਤੁਸੀਂ ਡੀਸੀ ਦਫ਼ਤਰ ਧਰਨਾ ਲਗਾਇਆ?
ਅੱਜ ਕਾਰਨ ਇਹ ਹੈ ਕਿ ਜੋ ਸਾਡੀਆਂ ਇੱਕ ਹਦਾਇਤਾਂ ਨੇ, ਅੱਜ ਮੈਮੋਰੰਡਮ ਜੋ ਦੇਣ ਜਾ ਰਹੇ ਆ, ਇੱਕ ਮੰਡਲ ਕਮਿਸ਼ਨ ਦੀਆਂ ਸਿਫਾਰਸ਼ਾਂ ਜਿਹੜੀਆਂ ਸੀਗੀਆਂ, ਜੋ OBC ਦੇ ਪ੍ਰਤੀ ਸੀਗੀਆਂ ਕਿ OBC ਨੂੰ ਉਹਨਾਂ ਦਾ ਬਣਦਾ ਅਧਿਕਾਰ ਦਿੱਤਾ ਜਾਵੇ, ਅੱਜ ਉਹ OBC ਨੂੰ ਲਤਾੜਿਆ ਜਾ ਰਿਹਾ, OBC ਦੀ ਕੋਈ ਗੱਲ ਨਹੀਂ ਮੰਨੀ ਜਾ ਰਹੀ। ਬਾਕੀ ਔਰ ਜਿਹੜੀਆਂ ਸਮੱਸਿਆਵਾਂ ਹੈਗੀਆਂ ਆ, ਜਿਸ ਤਰ੍ਹਾਂ ਕਿ ਜਾਤੀ ਜਨਗਣਨਾ ਜਿਹੜੀ ਆ, ਉਹ ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ ਆ। ਅਸੀਂ ਇਹਦੀ ਪੂਰੀ ਹਮਾਇਤ ਕਰਦੇ ਆ, ਅਸੀਂ ਇਹਨੂੰ ਪੂਰੀ ਤਰ੍ਹਾਂ ਨਾਲ ਇਹਦਾ ਸਮਰਥਨ ਕਰਦੇ ਆ ਔਰ ਜੋ ਅੱਜ ਦੇਣ ਆਏ ਆ, ਅਸੀਂ ਇਹ ਤੇ ਪੂਰਾ ਪਹਿਰਾ ਦਿੰਦੇ ਆ। ਜੈ ਭੀਮ।
ਬਹੁਜਨ ਮੁਕਤੀ ਪਾਰਟੀ ਦਾ ਡਿਸਟ੍ਰਿਕਟ ਜਲੰਧਰ ਦਾ ਪ੍ਰਧਾਨ ਆ ਔਰ ਬਾਮਸੇਫ ਦੇ ਜਿਹੜੇ ਆਊਟਸੋਰਸ ਵਿੰਗ ਹੈ, ਉਹਦੇ ਵਿੱਚ ਸਾਡਾ ਰਾਸ਼ਟਰੀ ਪਿਛੜਾ ਵਰਗ ਮੋਰਚਾ ਵੀ ਹੈ। ਉਹਦੇ ਵਿੱਚ ਸਾਡੀ ਡਿਮਾਂਡ ਹੈ ਕਿ ਜਾਤੀਗਤ ਜਨਗਣਨਾ ਹੋਣੀ ਚਾਹੀਦੀ ਹੈ ਔਰ ਜਿਹੜਾ ਰਿਜ਼ਰਵੇਸ਼ਨ ਦਾ ਜਾਂ ਪਾਰਟੀਸਪੇਸ਼ਨ ਹੈ, ਉਹਨਾਂ ਦੇ ਜਿਹੜੇ ਹੱਕ ਹੈ, ਗਿਣਤੀ ਦੇ ਮੁਤਾਬਕ ਮਿਲਣੇ ਚਾਹੀਦੇ ਹੈ। ਉਹਨਾਂ ਦੀ ਗਿਣਤੀ 52% ਹੈ ਭਾਰਤ ਦੇ ਵਿੱਚ ਔਰ ਅੱਜ ਤੱਕ ਸਟੇਟ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਦੇ ਵਿੱਚ 2 ਤੋਂ 3% ਸਿਰਫ ਉਹਨਾਂ ਨੂੰ ਹੱਕ ਮਿਲ ਰਿਹਾ ਹੈ। ਪਹਿਲਾਂ ਗਵਰਨਮੈਂਟ ਆਫ ਇੰਡੀਆ ਦਾ ਇਹ ਸੀਗਾ ਕਿ ਵੀ 51 ਰਿਸਟ੍ਰਿਕਟ ਕੀਤੀ ਹੋਈ ਸੀ ਕਿ 50 ਤੋਂ ਅਬਵ ਨਹੀਂ ਜਾਣਾ, ਲੇਕਿਨ ਰੀਸੈਂਟਲੀ EBS ਦੇ ਮਾਧਿਅਮ ਤੋਂ 50 ਤੋਂ ਅਬਵ 10% ਵਧਾਤਾ ਹੈ ਸੈਂਟਰ ਗਵਰਨਮੈਂਟ ਨੇ। ਤੋਂ ਇਸ ਕਰਕੇ ਹੁਣ ਸਾਡੀ ਡਿਮਾਂਡ ਹੈ ਕਿ ਅਤੀ ਪਿਛੜਾ ਵਰਗ ਜਿਹੜਾ ਵੀ ਹੈ, OBC ਦਾ ਕੈਡਰ, ਉਹਨਾਂ ਦੀ ਅਗਰ 52% ਆਬਾਦੀ ਹੈ ਤੇ ਉਹਨਾਂ ਨੂੰ 52 ਹੀ ਮਿਲਣਾ ਚਾਹੀਦਾ ਹੈ। ਔਰ ਸਾਡੀ ਇੱਕ ਹੋਰ ਡਿਮਾਂਡ ਹੈ ਜਿਹੜੀ ਕਿ ਜਿੰਨੇ ਵੀ ਚੈਨਲ ਹੈ, ਉਹਦੇ ਵਿੱਚ ਡਿਬੇਟ ਦੇ ਵਿੱਚ ਐਂਕਰ ਔਰ ਐਕਸਪਰਟ ਇੱਕੋ ਹੀ ਕਮਿਊਨਿਟੀ ਦੇ ਬੈਠੇ ਹੁੰਦੇ ਆ, ਜਦਕਿ ਪ੍ਰਤੀਨਿਧਿਤਵ ਦੂਸਰੀ ਕਾਸਟਾਂ ਨੂੰ ਨਹੀਂ ਮਿਲ ਰਿਹਾ ਹੁੰਦਾ। ਕਿ ਜਿੰਨੀ ਵੀ ਉਹ ਰੌਲਾ ਪਾ ਰਹੇ ਹੁੰਦੇ ਹੈ, ਉਹ ਪੂਰੇ ਭਾਰਤ ਦੇ ਸਮੱਗਰ ਦੀ ਗੱਲਬਾਤ ਨਹੀਂ ਹੋ ਰਹੀ ਹੁੰਦੀ ਹੈ, ਉਹ ਚੰਦ ਇੱਕ ਕੈਡਰ ਦੀ ਗੱਲ ਹੋ ਰਹੀ ਹੁੰਦੀ ਹੈ। ਉਹੀ ਆਪਣੇ ਆਪ ਨੂੰ ਸਾਬਤ ਕਰ ਰਿਹਾ ਹੁੰਦਾ ਕਿ ਮੈਂ ਇਹਨਾਂ ਦਾ ਖੈਰ ਖਵਾਹ ਹੈ, ਜਦ ਕਿ ਉਹ ਭਿਖਾਰੀ ਹੈ ਦੇਸ਼ ਦਾ, ਮੰਗ ਕੇ ਖਾਣ ਵਾਲਾ ਹੈ ਔਰ ਆਪਣੇ ਆਪ ਨੂੰ ਉਹ ਹੁਕਮਰਾਨ ਬਣਾ ਕੇ ਬੈਠਾ ਹੈ। ਔਰ ਸਾਡੀ ਡਿਮਾਂਡ ਹੈ ਕਿ ਜਿਨ੍ਹਾਂ ਦੀ ਜਿਤਨੀ ਸੰਖਿਆ ਭਾਰੀ, ਉਸਕੀ ਉਤਨੀ ਹਿੱਸੇਦਾਰੀ।
ਅੱਜ ਤੁਸੀਂ ਇੱਥੇ ਡੀਸੀ ਦਫ਼ਤਰ ਆਏ, ਕਿਸੇ ਨੂੰ ਮਿਲਣ ਆਏ ਕਿ ਵੈਸੇ ਹੀ ਧਰਨਾ ਪ੍ਰਦਰਸ਼ਨ ਕਰਨਾ ਹੈ?
ਡੀਸੀ ਨੂੰ ਸਾਡੀ ਜਿਹੜੀ ਬਾਮਸੇਫ ਦੇ ਆਫਸ਼ੂਟ ਵਿੰਗ ਹੈ ਰਾਸ਼ਟਰੀ ਪਿਛੜਾ ਵਰਗ ਮੋਰਚਾ, 567 ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਪ੍ਰਦਰਸ਼ਨ ਹੋ ਰਿਹਾ ਹੈ। ਸਭ ਜਗ੍ਹਾ ਦੇ ਉੱਤੋਂ ਜੋ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਹੈ ਚੌਧਰੀ ਵਿਕਾਸ ਪਟੇਲ ਜੀ, ਉਹਨਾਂ ਵੱਲੋਂ ਜੋ ਹਦਾਇਤਾਂ ਹੈ, ਉਹਨਾਂ ਦੇ ਅਨੁਸਾਰ ਹਰੇਕ ਡਿਸਟ੍ਰਿਕਟ ਦੇ ਵਿੱਚ 567 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਤੱਕ ਸਾਡਾ ਕੈਡਰ ਗਿਆ ਹੈ, ਉੱਥੇ ਰਿਪਰੈਜ਼ੈਂਟ ਸਭ ਲੋਕ ਕਰ ਰਹੇ। Thank you ਜੀ। ਜੈ
ਬਾਲਾ ਔਰ ਰਾਸ਼ਟਰੀ ਪਿਛੜਾ ਵਰਗ ਮੋਰਚੇ ਵੱਲੋਂ ਅਸੀਂ ਇਕੱਠੇ ਹੋਏ ਆ ਔਰ ਨਿਆਂ ਦੇ ਲਈ ਜਿਹੜਾ ਅੰਦੋਲਨ ਆ, ਦੇਸ਼ ਦੇ ਵਿੱਚ 9 ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਅੰਦੋਲਨ ਕਰ ਰਹੇ ਆ। ਪੂਰੇ ਦੇਸ਼ ਦੇ ਅੰਦਰ 567 ਜ਼ਿਲ੍ਹਿਆਂ ਦੇ ਵਿੱਚ ਸਾਡਾ ਜਿਹੜਾ ਅੰਦੋਲਨ ਆ, ਇਹ ਚਰਨਬੱਧ ਅੰਦੋਲਨ ਆ ਔਰ ਅੱਜ ਦੂਸਰਾ ਸਾਡਾ ਚਰਨ ਆ ਔਰ ਪੂਰੇ ਦੇਸ਼ ਦੇ ਵਿੱਚ ਹੋ ਰਿਹਾ ਆ। ਦੇਸ਼ ਦੇ ਅੰਦਰ OBC ਦੀ ਜਿਹੜੀ ਜਾਤੀ ਆਧਾਰਿਤ ਜਨਗਣਨਾ ਆ, ਉਹ ਲੰਬੇ ਸਮੇਂ ਤੋਂ ਨਹੀਂ ਹੋ ਰਹੀ, ਜਦਕਿ ਦੇਸ਼ ਦੇ ਅੰਦਰ OBC ਦੀ ਜਿਹੜੀ ਜਨਗਣਨਾ ਆ, ਉਹ ਜਦੋਂ ਅੰਗਰੇਜ਼ਾਂ ਨੇ ਕਰਾਈ ਸੀ, ਉਹ 52% ਆ। ਅੱਜ ਤੱਕ ਉਹਦੀ ਜਿਹੜੀ ਆ ਜਾਤੀ ਆਧਾਰਿਤ ਜਨਗਣਨਾ ਨਹੀਂ ਕਰਾਈ ਗਈ ਔਰ ਜਿਹਦੀ ਜਿੰਨੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ।
ਠੀਕ ਹੈ ਜੀ।
ਔਰ ਜੇ ਮੰਡਲ ਕਮਿਸ਼ਨ ਦੁਆਰਾ ਜਿਹੜਾ ਇਹਦੀ ਟੀਮ ਬਣਾ ਕੇ ਜਿਹੜੀ ਕਰਵਾਈ ਗਈ ਸੀ, ਉਹਨੂੰ 52% OBC ਨੂੰ 27% ਜਿਹੜਾ ਰਿਜ਼ਰਵੇਸ਼ਨ 90 ਦੇ ਦਸ਼ਕ ਦੇ ਵਿੱਚ ਦਿੱਤਾ ਸੀਗਾ, ਉਸ ਸਮੇਂ ਇਹਦੇ ਤੇ ਕ੍ਰੀਮੀਲੇਅਰ ਲਗਾ ਕੇ ਇਹਨੂੰ ਜਿਹੜਾ ਆ ਉਹ ਬੜਾ ਵੀਕ ਕੀਤਾ ਗਿਆ। 27% ਰਿਜ਼ਰਵੇਸ਼ਨ ਉਹ 52% ਵਾਲੇ ਲੋਕ OBC ਨੂੰ ਦਿੱਤੀ ਗਈ, ਜਦਕਿ ਦੇਸ਼ ਦੇ ਅੰਦਰ 52% ਲੋਕਾਂ ਨੂੰ 52% ਉਹਨਾਂ ਦੀ ਹਿੱਸੇਦਾਰੀ ਜਿਹੜੀ ਦਿੱਤੀ ਜਾਣੀ ਚਾਹੀਦੀ ਆ।
ਉਹਦੇ ਕਾਰਨ ਤੁਸੀਂ ਅੱਜ ਡੀਸੀ ਦਫ਼ਤਰ ਆਏ ਹੋ। ਕਿਹਨੂੰ ਮਿਲੇ ਇੱਥੇ ਆ ਕੇ?
ਹਾਂ, ਔਰ ਸਰ, ਇੱਥੇ ਆਪਣੇ SDM ਸਾਹਿਬ ਨੂੰ ਮਿਲੇ ਆ ਔਰ
SDM ਸਾਹਿਬ।
ਉਹਨਾਂ ਨੇ ਤੁਹਾਨੂੰ ਕੀ ਸੁਨੇਹਾ ਦਿੱਤਾ?
ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀਆਂ ਮੰਗਾਂ ਉੱਪਰ ਜਿਹੜਾ ਨੂੰ ਮਾਰਕ ਕਰ ਦਿੱਤੀਆਂ ਹੈਗੀਆਂ, ਹੁਣ ਤੁਹਾਡੀ ਜਿਹੜੀ ਗੱਲ ਆ ਅੱਗੇ ਕਰਾਂਗੇ।
ਠੀਕ।
ਲੇਕਿਨ ਨਾਲ ਦੀ ਨਾਲ ਜਿਹੜਾ SC ST ਤੇ ਜਿਹੜਾ ਮਤਲਬ ਗਿਣਤੀ ਵਧੀ ਅੱਜ ਦੇ ਸਮੇਂ ਦੇ ਵਿੱਚ, ਉਹਦੀ ਵੀ ਗਿਣਤੀ ਦੁਬਾਰਾ ਕਰਵਾ ਕੇ ਉਹਦੇ ਵਿੱਚ ਵੀ ਵਾਧਾ ਕੀਤਾ ਜਾਵੇ। ਔਰ ਦੂਸਰਾ ਇਸ ਦੇਸ਼ ਦੇ ਅੰਦਰ ਜਿਹੜਾ ਪ੍ਰਾਈਵੇਟਾਈਜੇਸ਼ਨ ਆ, ਉਹਦੇ ਵਿੱਚ ਵੀ ਜਿਹੜਾ ਆ ਉਹ ਆਰਕਸ਼ਣ ਲਾਗੂ ਕੀਤਾ ਜਾਵੇ। ਔਰ ਜਿਹੜੀ ਬਿਹਾਰ ਦੇ ਵਿੱਚ ਜਿਹੜਾ ਰਿਜ਼ਰਵੇਸ਼ਨ ਤੇ ਰੋਕ ਲਗਾਈ ਗਈ ਆ ਸੁਪਰੀਮ ਕੋਰਟ ਵੱਲੋਂ, ਉਹ ਵੀ ਹਟਾਈ ਜਾਣੀ ਚਾਹੀਦੀ ਆ OBC ਦੇ ਮੁੱਦਿਆਂ ਤੇ। ਔਰ ਇਸ ਨਿੱਜੀ ਖੇਤਰਾਂ ਦੇ ਵਿੱਚ ਵੀ ਆਰਕਸ਼ਣ ਲਾਗੂ ਹੋਣਾ ਚਾਹੀਦਾ ਔਰ MSP ਜਿਹੜਾ ਗਰੰਟੀ ਕਾਨੂੰਨ ਜਿਹੜਾ ਆ, ਉਹ ਸਰਕਾਰਾਂ ਨੂੰ ਬਣਾਉਣਾ ਜ਼ਰੂਰੀ ਆ।
ਤੁਹਾਨੂੰ ਕੀ ਲੱਗਦਾ, ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ, ਸਰਕਾਰ ਮੰਨੇਗੀ?
ਸਰ, ਇਸ ਦੇਸ਼ ਦੇ ਅੰਦਰ ਜੇ ਸਰਕਾਰਾਂ ਨਹੀਂ ਇਸ ਸਾਡੀਆਂ ਮੰਗਾਂ ਨੂੰ ਮੰਨਦੀਆਂ, ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾਵਾਂਗੇ ਔਰ ਦੇਸ਼ ਦੇ ਅੰਦਰ ਵੱਡਾ ਇੱਕ ਕ੍ਰਾਂਤੀ ਲਿਆ ਕੇ ਇਹ ਵਿਵਸਥਾ ਨੂੰ ਜਿਹੜਾ ਆ ਉਹ ਪਰਿਵਰਤਨ ਕੀਤਾ ਜਾਊਗਾ।
ਠੀਕ।